ਅੱਜ ਦੇ ਸੋਸ਼ਲ ਮੀਡੀਆ ਯੁੱਗ ਦੇ ਵਿੱਚ ਟੀ ਆਰ ਪੀ ਅਤੇ ਵਿਊਜ਼ ਦੇ ਲਾਲਚ ਦੇ ਵਿੱਚ ਅਸੀਂ ਬੜੀ ਵਾਰ ਗਲਤ ਇਤਿਹਾਸਕ ਜਾਣਕਾਰੀਆਂ ਪੇਸ਼ ਕਰੀ ਜਾਂਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਕਈ ਵੀਡੀਓਜ਼ ਰਿਕਾਰਡ ਹੋਈਆਂ ਜਿਨ੍ਹਾਂ ਦੇ ਵਿੱਚ ਇਹ ਗੱਲ ਸਾਂਝੀ ਕੀਤੀ ਗਈ ਕਿ ਇੱਕ ਨਾਨਕਸ਼ਾਹੀ ਰੁਪਈਆ ਤੇਰਾਂ ਪੌਂਡ ਜਾਂ ਤੇਤੀ ਇੰਗਲੈਂਡ ਦੇ ਪੌਂਡਾਂ ਦੇ ਬਰਾਬਰ ਦੀ ਕੀਮਤ ਰੱਖਦਾ ਸੀ, ਜਦ ਕਿ ਇਹ ਗੱਲ ਇਤਿਹਾਸਕ ਤੱਥਾਂ ਦੇ ਉੱਤੇ ਸੱਚਾਈਆਂ ਤੋਂ ਕੋਹਾਂ ਦੂਰ ਹੈ। ਮੈਂ ਵੀ ਇੱਕ ਸਿੱਖ ਹਾਂ ਅਤੇ ਸਿੱਖ ਰਾਜ ਦੇ ਉੱਤੇ ਮੈਨੂੰ ਬੇਹੱਦ ਮਾਣ ਹੈ, ਪਰ ਇੱਕ ਢਾਡੀ ਪ੍ਰਚਾਰਕ ਅਤੇ ਸਿੱਖ ਸਿੱਕਿਆਂ ਦਾ ਸੰਗ੍ਰਹਿਕਰਤਾ ਹੋਣ ਦੇ ਨਾਤੇ ਮੇਰੀ ਇਹ ਕੌਮੀ ਡਿਊਟੀ ਬਣ ਜਾਂਦੀ ਹੈ ਕਿ ਮੈਂ ਸੱਚ ਨੂੰ ਦੁਨੀਆ ਸਾਹਮਣੇ ਉਜਾਗਰ ਕਰਨ ਦਾ ਯਤਨ ਕਰਾਂ। ਆਓ ਗੱਲ ਕਰੀਏ ਨਾਨਕਸ਼ਾਹੀ ਸਿੱਕਿਆਂ ਅਤੇ ਇੰਗਲੈਂਡ ਦੇ ਪੌਂਡਾਂ ਦੀ ਵਟਾਂਦਰਾ ਦਰ ਦੇ ਬਾਰੇ। ਉਹ ਦੌਰ ਅੱਜ ਵਰਗਾ ਨਹੀਂ ਸੀ, ਭਾਵ ਕਾਗਜ਼ ਦੀ ਕਰੰਸੀ ਨਹੀਂ ਸੀ ਚੱਲਦੀ। ਉਸ ਦੌਰ ਦੇ ਵਿੱਚ ਸੋਨੇ ਅਤੇ ਚਾਂਦੀ ਦੇ ਸਿੱਕੇ ਆਮ ਤੌਰ ਤੇ ਚੱਲਦੇ ਸੀ ਤੇ ਲੋਕਲ ਟ੍ਰੇਡ ਦੀ ਖਾਤਰ ਤਾਂਬੇ ਦੇ ਸਿੱਕਿਆਂ ਦੀ ਵਰਤੋਂ ਕੀਤੀ ਜਾਂਦੀ ਸੀ। ਪਹਿਲਾਂ ਗੱਲ ਕਰਦੇ ਹਾਂ ਨਾਨਕਸ਼ਾਹੀ ਸਿੱਕੇ ਦੀ, ਜਿਹੜਾ ਕਿ ਉਸ ਦੌਰ ਦੇ ਹਿੰਦੁਸਤਾਨ ਤੇ ਅਫਗਾਨਿਸਤਾਨ ਦੇ ਵਿਚਕਾਰ ਪੰਜਾਬ ਦੇਸ਼ ਦੇ ਵਿੱਚ ਚੱਲਦਾ ਸੀ ਤੇ ਜਿਹਦਾ ਮਾਪਦੰਡ, ਜਿਹਦਾ ਵਜ਼ਨ, ਤੋਲ ਅਤੇ ਧਾਤ ਤਿੰਨੇ ਚੀਜ਼ਾਂ ਉਸ ਦੌਰ ਦੇ ਇੰਡੀਆ ਭਾਵ ਮੁਗਲ ਸਲਤਨਤ ਅਤੇ ਕਾਬਲ ਅਫਗਾਨਿਸਤਾਨ ਸਲਤਨਤ ਦੇ ਮਿਆਰਾਂ ਦੇ ਮੁਤਾਬਕ ਹੀ ਰੱਖੇ ਗਏ ਸਨ, ਜਿਸ ਦੇ ਵਿੱਚ ਲਗਭਗ ਸਾਢੇ ਗਿਆਰਾਂ ਗ੍ਰਾਮ ਚਾਂਦੀ ਹੁੰਦੀ ਸੀ। ਜਦ ਕਿ ਉਸ ਦੌਰ ਦੇ ਵਿੱਚ ਇੰਗਲੈਂਡ ਦਾ ਇੱਕ ਪੌਂਡ, ਜਿਹਨੂੰ ਸੋਵਰਨ ਕਿਹਾ ਜਾਂਦਾ ਸੀ, ਉਹਦਾ ਵਜ਼ਨ ਸੋਨੇ ਦੇ ਵਿੱਚ ਸੱਤ ਪੁਆਇੰਟ ਅਠਾਨਵੇਂ ਗ੍ਰਾਮ ਹੁੰਦਾ ਸੀ। ਉਸ ਮੌਕੇ ਸੋਨੇ ਅਤੇ ਚਾਂਦੀ ਦੀਆਂ ਅੰਤਰਰਾਸ਼ਟਰੀ ਕੀਮਤਾਂ ਦੇ ਮੁਤਾਬਕ ਹੀ ਕਿਸੇ ਦੇਸ਼ ਦੇ ਸੋਨੇ ਜਾਂ ਚਾਂਦੀ ਦੇ ਸਿੱਕਿਆਂ ਦਾ ਮੁੱਲ ਤੈਅ ਕੀਤਾ ਜਾਂਦਾ ਸੀ, ਬਜਾਏ ਕਿ ਅੱਜ ਵਾਂਗੂ ਕਿ ਇੰਡੀਆ ਦੇ ਲਗਭਗ ਇੱਕ ਸੌ ਪੰਦਰਾਂ ਵੀਹ ਰੁਪਈਆਂ ਦਾ ਇੱਕ ਪੌਂਡ ਬਣਦਾ ਹੈ ਜਾਂ ਲਗਭਗ ਪਚਾਸੀ ਛਿਆਸੀ ਰੁਪਈਆਂ ਦਾ ਇੱਕ ਅਮਰੀਕਨ ਡਾਲਰ ਬਣਦਾ ਹੈ। ਅਠਾਰਾਂ ਸੌ ਤੀਹ ਤੋਂ ਪੈਂਤੀ ਦਾ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤੇ ਬ੍ਰਿਟੇਨ ਸਾਮਰਾਜ ਦੁਨੀਆ ਦੀ ਇੱਕ ਬਹੁਤ ਵੱਡੀ ਤਾਕਤ ਬਣ ਚੁੱਕਿਆ ਸੀ, ਜਿਹਦਾ ਕਿ ਏਸ਼ੀਆ, ਅਫਰੀਕਾ, ਕੈਨੇਡਾ ਅਤੇ ਜਿਹਦਾ ਮੌਜੂਦਾ ਇੰਡੀਆ ਦੇ ਬਹੁਗਿਣਤੀ ਇਲਾਕਿਆਂ ਉੱਤੇ ਵੀ ਕਬਜ਼ਾ ਹੋ ਚੁੱਕਿਆ ਸੀ। ਉਸ ਦੌਰ ਦੇ ਵਿੱਚ ਇੰਗਲੈਂਡ ਦਾ ਅੱਠ ਗ੍ਰਾਮ ਸੋਨੇ ਦਾ ਇੱਕ ਪੌਂਡ, ਜਿਹਨੂੰ ਸੋਵਰਨ ਆਖਿਆ ਜਾਂਦਾ ਸੀ, ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਲਗਭਗ ਦਸ ਤੋਂ ਤੇਰਾਂ ਰੁਪਏ ਦੀ ਕੀਮਤ ਰੱਖਦਾ ਸੀ। ਕਿਉਂਕਿ ਮੈਂ ਫਿਰ ਗੱਲ ਸਾਂਝੀ ਕਰਦੇ ਹਾਂ, ਉਦੋਂ ਅੱਜ ਵਾਂਗੂ ਕਾਗਜ਼ ਦੀ ਕਰੰਸੀ ਨਹੀਂ, ਉਦੋਂ ਸੋਨੇ ਤੇ ਚਾਂਦੀ ਦੀ ਵਟਾਂਦਰਾ ਦਰ ਦੇ ਮੁਤਾਬਕ ਹੀ ਕਿਸੇ ਦੇਸ਼ ਦੀ ਕਰੰਸੀ ਦਾ ਮੁੱਲ ਨਿਰਧਾਰਤ ਕੀਤਾ ਜਾਂਦਾ ਸੀ। ਤੇ ਉਸ ਮੌਕੇ ਅਠਾਰਾਂ ਸੌ ਪੈਂਤੀ ਵਿੱਚ ਵਿਲੀਅਮ ਦਾ ਜਿਹੜਾ ਸਿੱਕਾ ਇੰਡੀਆ ਵਿੱਚ ਚੱਲਦਾ ਸੀ, ਉਹ ਲਗਭਗ ਸਾਢੇ ਗਿਆਰਾਂ ਗ੍ਰਾਮ ਚਾਂਦੀ ਦਾ ਸੀ, ਜਦ ਕਿ ਉਹਦੇ ਬਰਾਬਰ ਇੰਗਲੈਂਡ ਦਾ ਇੱਕ ਪੌਂਡ ਅੱਠ ਗ੍ਰਾਮ ਸੋਨੇ ਦਾ ਹੁੰਦਾ ਸੀ। ਤੇ ਉਸੇ ਹੀ ਦੌਰ ਦੇ ਵਿੱਚ ਪੰਜਾਬ ਦੇਸ਼ ਦਾ ਨਾਨਕਸ਼ਾਹੀ ਇੱਕ ਰੁਪਈਆ, ਜਿਹਦੀ ਆਪਾਂ ਗੱਲ ਮੇਨ ਕਰ ਰਹੇ ਹਾਂ ਕਿ ਜਿਹਦੇ ਬਾਰੇ ਆਖਿਆ ਜਾਂਦਾ ਏ ਕਿ ਤੇਤੀ ਪੌਂਡਾਂ ਦੇ ਬਰਾਬਰ ਜਾਂ ਤੇਰਾਂ ਪੌਂਡਾਂ ਦੇ ਬਰਾਬਰ ਪੰਜਾਬ ਦਾ ਇੱਕ ਨਾਨਕਸ਼ਾਹੀ ਰੁਪਈਆ ਕੀਮਤ ਰੱਖਦਾ ਸੀ। ਉਸ ਮੌਕੇ ਇੱਕ ਨਾਨਕਸ਼ਾਹੀ ਰੁਪਈਆ ਸਾਢੇ ਕੁ ਗਿਆਰਾਂ ਗ੍ਰਾਮ ਮੁਗਲ ਅਤੇ ਅਫਗਾਨ ਸਟੈਂਡਰਡ ਦੇ ਮੁਤਾਬਕ ਹੀ ਚਾਂਦੀ ਦਾ ਬਣਿਆ ਹੁੰਦਾ ਸੀ, ਤੇ ਜਿਹਦਾ ਕਿ ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਮਨੀ ਚੇਂਜਰ, ਜਿਹੜੇ ਕਿ ਉਸ ਮੌਕੇ ਸਰਾਫੇ ਵੀ ਹੁੰਦੇ ਸਨ, ਉਹਨਾਂ ਦੁਆਰਾ ਲਗਭਗ ਸਾਢੇ ਚੌਦਾਂ ਆਨੇ ਕੀਮਤ ਪਾਈ ਜਾਂਦੀ ਸੀ।
ਇੱਕ ਰੁਪਈਏ ਵਿੱਚ ਸੋਲਾਂ ਆਨੇ ਹੁੰਦੇ ਨੇ, ਇਹ ਸਾਰੇ ਜਾਣਦੇ ਨੇ। ਇਹਦਾ ਮਤਲਬ ਇਹ ਬਣਦਾ ਏ deshpunjab ਦਾ ਇੱਕ ਰੁਪਈਆ ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਅੰਗਰੇਜ਼ਾਂ ਦੇ ਇੱਕ ਰੁਪਈਏ ਦੇ ਬਰਾਬਰ ਕੇਵਲ ਨੱਬੇ ਪੈਸੇ ਕੀਮਤ ਰੱਖਦਾ ਸੀ, ਕਿਉਂਕਿ ਦੋਵੇਂ ਸਿੱਕੇ ਚਾਂਦੀ ਦੇ ਸੀ, ਦੋਵਾਂ ਦਾ ਵਜ਼ਨ ਇੱਕ ਸੀ ਤੇ ਸਰਾਫਿਆਂ ਨੇ ਆਪਣੀ ਐਕਸਚੇਂਜ ਦਰ ਲਗਭਗ ਦਸ ਕੁ ਪਰਸੈਂਟ ਰੱਖੀ ਹੋਈ ਸੀ। ਇਹ ਗੱਲ ਜ਼ਰੂਰ ਹੈ ਕਿ ਉਸ ਦੌਰ ਦੇ ਵਿੱਚ ਸਮੁੱਚੇ ਇੰਡੀਆ, ਅੱਜ ਦੇ ਪਾਕਿਸਤਾਨ, ਅਫਗਾਨਿਸਤਾਨ ਦੇ ਇਲਾਕੇ ਦੇ ਵਿੱਚੋਂ ਜੇ ਸਭ ਤੋਂ ਵੱਧ ਕਿਸੇ ਨੂੰ ਵਟਾਂਦਰਾ ਦਰ ਮਿਲਦੀ ਹੁੰਦੀ ਤੇ ਉਹ ਕੇਵਲ ਖਾਲਸਾ ਰਾਜ ਦੇ ਸਿੱਕੇ ਸਨ, ਜਿਹਦੀ ਕੀਮਤ ਲਗਭਗ ਸਾਢੇ ਚੌਦਾਂ ਆਨੇ ਆਂਕੀ ਗਈ ਸੀ ਤੇ ਬਾਕੀ ਦੂਜੇ ਹੋਰਨਾਂ ਸਟੇਟਾਂ ਦੇ ਕੁਆਇਨਸ ਕੋਈ ਤੇਰਾਂ ਆਨੇ, ਕੋਈ ਬਾਰਾਂ ਆਨੇ, ਕੋਈ ਨੌ ਆਨੇ, ਇਸ ਤਰੀਕੇ ਦੇ ਨਾਲ ਇੱਕ ਰੁਪਈਏ ਤੋਂ ਘੱਟ ਹੀ ਕੀਮਤ ਰੱਖੀ ਜਾਂਦੀ ਸੀ। ਇਹ ਵੀ ਗੱਲ ਸਾਂਝੀ ਕਰਦੇ ਹਾਂ ਕਿ ਜੇ deshpunjab ਦਾ ਸਾਢੇ ਗਿਆਰਾਂ ਗ੍ਰਾਮ ਦਾ ਇੱਕ ਚਾਂਦੀ ਦਾ ਰੁਪਈਆ ਦਿੱਲੀ ਦੇ ਬਾਜ਼ਾਰਾਂ ਦੇ ਵਿੱਚ ਹੀ ਸਾਢੇ ਗਿਆਰਾਂ ਗ੍ਰਾਮ ਚਾਂਦੀ ਦੇ ਬਰਾਬਰ ਚੱਲਦਾ ਹੁੰਦਾ ਤੇ ਮਨੀ ਚੇਂਜਰ ਕੀ ਕਮਾਉਂਦੇ? ਸਦੀਆਂ ਤੋਂ ਬਣੇ ਹੋਏ ਸਟੈਂਡਰਡ ਦੇ ਮੁਤਾਬਕ ਤਾਂਬੇ, ਚਾਂਦੀ ਅਤੇ ਸੋਨੇ ਦੀਆਂ ਕੀਮਤਾਂ ਇੱਕ ਅਨੁਪਾਤ ਸੋਲਾਂ ਹੀ ਰਹੀਆਂ ਨੇ। ਸੋਲਾਂ ਤਾਂਬੇ ਦੇ ਆਨਿਆਂ ਦਾ ਮੁੱਲ ਇੱਕ ਰੁਪਈਆ ਚਾਂਦੀ ਦਾ ਮੰਨਿਆ ਜਾਂਦਾ ਸੀ ਤੇ ਸੋਲਾਂ ਚਾਂਦੀ ਦੇ ਰੁਪਈਆਂ ਦਾ ਮੁੱਲ ਇੱਕ ਸੋਨੇ ਦੀ ਮੋਹਰ ਮੰਨਿਆ ਜਾਂਦਾ ਸੀ। ਵਜ਼ਨ ਤਿੰਨਾਂ ਦਾ ਲਗਭਗ ਇੱਕੋ ਹੁੰਦਾ ਸੀ। ਇਸ ਤਰੀਕੇ ਦੇ ਨਾਲ ਅੱਠ ਗ੍ਰਾਮ ਸੋਨੇ ਦਾ ਮੁੱਲ ਇੰਡੀਆ ਦੇ ਬਾਜ਼ਾਰਾਂ ਦੇ ਵਿੱਚ ਦਸ ਤੋਂ ਤੇਰਾਂ ਭਾਰਤੀ ਰੁਪਈਏ ਗਿਣਿਆ ਗਿਆ ਸੀ ਅਤੇ ਇੱਕ ਬ੍ਰਿਟਿਸ਼ ਇੰਡੀਆ ਦੇ ਰੁਪਈਏ ਦੇ ਬਰਾਬਰ ਨਾਨਕਸ਼ਾਹੀ ਸਿੱਕੇ ਦੀ ਕੀਮਤ ਸਾਢੇ ਚੌਦਾਂ ਆਨੇ ਭਾਵ ਨੱਬੇ ਪਰਸੈਂਟ ਹੀ ਮਨੀ ਚੇਂਜਰ ਦੁਆਰਾ ਰੱਖੀ ਗਈ ਸੀ। ਇਸ ਦਾ ਮਤਲਬ ਇਹ ਬਣਦਾ ਹੈ ਕਿ ਬ੍ਰਿਟੇਨ ਦੇ ਇੱਕ ਅੱਠ ਗ੍ਰਾਮ ਸੋਨੇ ਦੇ ਪੌਂਡ ਦੇ ਬਰਾਬਰ ਨਾਨਕਸ਼ਾਹੀ ਸਿੱਕਿਆਂ ਦੀ ਕੀਮਤ ਦਸ ਤੋਂ ਬਾਰਾਂ ਰੁਪਏ ਹੀ ਆਂਕੀ ਗਈ ਸੀ, ਕਿਉਂਕਿ ਚਾਂਦੀ ਤੇ ਸੋਨੇ ਦੀ ਕੀਮਤ ਨੂੰ ਹੀ ਕੀਮਤ ਮੰਨਿਆ ਜਾਂਦਾ ਸੀ ਬਜਾਏ ਕਿ ਸਿੱਕਿਆਂ ਦੇ, ਕਿਉਂਕਿ ਮੁੱਲ ਤਾਂ ਧਾਤ ਦਾ ਪੈਣਾ ਹੈ, ਸੋਨੇ ਜਾਂ ਚਾਂਦੀ ਦਾ ਪੈਣਾ ਹੈ ਬਜਾਏ ਕਿ ਸਿੱਕਿਆਂ ਦੇ। ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਚਾਂਦੀ ਦਾ ਗਿਆਰਾਂ ਗ੍ਰਾਮ ਦਾ ਰੁਪਈਆ ਇੰਗਲੈਂਡ ਦੇ ਲਗਭਗ ਤੇਰਾਂ ਪੌਂਡ, ਜਿਹੜਾ ਕਿ ਲਗਭਗ ਸੌ ਗ੍ਰਾਮ ਸੋਨੇ ਤੋਂ ਜ਼ਿਆਦਾ ਬਣ ਜਾਂਦਾ ਹੈ, ਇਹ ਕਿਵੇਂ ਸੰਭਵ ਹੈ ਕਿ ਦਸ ਗ੍ਰਾਮ ਚਾਂਦੀ ਤੇ ਸੌ ਗ੍ਰਾਮ ਸੋਨੇ ਦੀ ਕੀਮਤ ਬਰਾਬਰ ਹੋਵੇ? ਇਹ ਕਿਤੇ ਵੀ ਸੰਭਵ ਨਹੀਂ ਹੋ ਸਕਦਾ। ਇੰਟਰਨੈਸ਼ਨਲ ਟ੍ਰੇਡ ਦੀ ਖਾਤਰ ਤਾਂ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਮੁਤਾਬਕ ਹੀ ਕਿਸੇ ਕਰੰਸੀ ਦਾ ਵਜ਼ਨ ਤੇ ਮੁੱਲ ਤੈਅ ਹੋਣਾ ਸੀ। ਇੱਥੋਂ ਤੱਕ ਕਿ deshpunjab ਦੀਆਂ ਟਕਸਾਲਾਂ ਦੇ ਵਿੱਚ ਢਾਲੇ ਗਏ ਸਿੱਕਿਆਂ ਦੇ ਵਿੱਚ ਆਪੋ ਵਿੱਚ ਵੀ ਕੀਮਤ ਦਾ ਫਰਕ ਰਿਹਾ ਸੀ। ਜੇ ਮੈਂ ਅੰਮ੍ਰਿਤਸਰ ਤੇ ਕਸ਼ਮੀਰ ਵਿੱਚੋਂ ਢਾਲੇ ਜਾਂਦੇ ਸਿੱਕਿਆਂ ਦੀ ਆਪੋ ਵਿੱਚ ਕੀਮਤ ਦਾ ਫਰਕ ਦੱਸਾਂ ਤਾਂ ਤੁਸੀਂ ਹੈਰਾਨ ਰਹਿ ਜਾਵੋਗੇ। ਉਸ ਮੌਕੇ ਸੌ ਕਸ਼ਮੀਰ ਦੇ ਰੁਪਈਏ ਅੰਮ੍ਰਿਤਸਰ ਦੇ ਬਾਜ਼ਾਰਾਂ ਦੇ ਵਿੱਚ ਸਤਾਹਠ ਨਾਨਕਸ਼ਾਹੀ ਰੁਪਈਆਂ ਦੇ ਬਰਾਬਰ ਗਿਣੇ ਜਾਂਦੇ ਸੀ। ਦੋਵੇਂ ਪਾਸੇ ਚੱਲ ਨਾਨਕਸ਼ਾਹੀ ਰੁਪਈਏ ਰਹੇ ਨੇ, ਪਰ ਸੌ ਹਰੀ ਸਿੰਘੀ ਨਾਨਕਸ਼ਾਹੀ ਰੁਪਈਆਂ ਦੀ ਕੀਮਤ, ਕਸ਼ਮੀਰ ਦੇ ਸਿੱਕਿਆਂ ਦੀ ਕੀਮਤ ਲਾਹੌਰ ਜਾਂ ਅੰਮ੍ਰਿਤਸਰ ਦੇ ਬਾਜ਼ਾਰਾਂ ਦੇ ਵਿੱਚ ਕੇਵਲ ਸਤਾਹਠ ਨਾਨਕਸ਼ਾਹੀ ਲਾਹੌਰ ਜਾਂ ਅੰਮ੍ਰਿਤਸਰ ਦੇ ਸਿੱਕੇ ਪੈਂਦੀ ਸੀ। ਕਾਰਨ ਕੀ ਹੈ ਕਿ ਉਸ ਦੌਰ ਦੇ ਵਿੱਚ ਕਸ਼ਮੀਰ ਵਿੱਚ ਢਾਲੇ ਜਾਂਦੇ ਸਿੱਕੇ, ਜਿਨ੍ਹਾਂ ਦੇ ਵਿੱਚ ਚਾਂਦੀ ਦੀ ਜਿਹੜੀ ਦਰ ਸੀ ਉਹ ਲਾਹੌਰ ਜਾਂ ਅੰਮ੍ਰਿਤਸਰ ਤੋਂ ਢਾਲੇ ਜਾਂਦੇ ਸਿੱਕਿਆਂ ਦੇ ਮੁਤਾਬਕ ਘੱਟ ਰੱਖੀ ਗਈ ਸੀ। ਸਾਨੂੰ ਆਪਣੀ ਸਿੱਖ ਸਲਤਨਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਉੱਤੇ ਬੜਾ ਵੱਡਾ ਫਖਰ ਹੈ, ਕਿਉਂਕਿ ਉਹਦੇ ਵਰਗਾ ਰਾਜ ਨਹੀਂ ਕਿਸੇ ਨੇ ਕੀਤਾ, ਉਹਦੇ ਵਰਗਾ ਨਿਆਂ ਕਿਸੇ ਨੇ ਨਹੀਂ ਕੀਤਾ। ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਆਪਣੇ ਇਤਿਹਾਸਕ ਤੱਥਾਂ ਦੇ ਉੱਤੇ ਜਜ਼ਬਾਤ ਭਾਰੂ ਕਰ ਦਈਏ। ਇਤਿਹਾਸਕ ਤੌਰ ਦੇ ਉੱਤੇ ਜਿਹੜੀ ਗੱਲ ਖਰੀ ਹੈ ਸੋ ਖਰੀ ਕਹਿਣ ਦਾ ਯਤਨ ਕਰੀਏ, ਜੇ ਅਸੀਂ ਸਿੱਖ ਰਾਜ ਦੇ ਸਿੱਕਿਆਂ ਦੇ ਬਾਰੇ ਕਰੰਸੀ ਦੀ ਸਹੀ ਜਾਣਕਾਰੀ ਲੋਕਾਂ ਤੱਕ ਸਾਂਝੀ ਕਰ ਦਿਆਂਗੇ ਤੇ ਇਹਦੇ ਨਾਲ ਕੋਈ ਸਿੱਖ ਰਾਜ ਦਾ ਘਟਾ ਨਹੀਂ ਹੋਣ ਲੱਗਿਆ। ਜਦ ਕਿ ਘਟਾ ਇਸ ਗੱਲ ਦੇ ਵਿੱਚ ਹੈ, ਜੇ ਕੋਈ ਬੇਗਾਨਾ ਇਹ ਗੱਲ ਸੁਣੇਗਾ ਤੇ ਉਹ ਕਹਿਣ ਤੋਂ ਗੁਰੇਜ਼ ਨਹੀਂ ਕਰੇਗਾ ਕਿ ਸਿੱਖ ਬਿਨਾਂ ਸਿਰ ਪੈਰ ਤੋਂ ਇਤਿਹਾਸਕ ਤੱਥਾਂ ਨੂੰ ਤਰੋੜ ਮਰੋੜ ਕੇ ਪੇਸ਼ ਕਰ ਰਹੇ ਨੇ। ਆਪਣੇ ਵਿਰਸੇ ਤੇ ਫਖਰ ਕਰੀਏ, ਪਰ ਇਤਿਹਾਸਕ ਤੱਥਾਂ ਨੂੰ ਤਰੋੜ ਮਰੋੜ ਕੇ ਨਹੀਂ। ਸ਼ੁਕਰਗੁਜ਼ਾਰ ਹਾਂ ਸਮੁੱਚੇ ਸਰੋਤਿਆਂ ਦਾ ਜਿਨ੍ਹਾਂ ਨੇ ਵੀਡੀਓ ਨੂੰ ਅਖੀਰ ਤੱਕ ਦੇਖਿਆ, ਤੇ ਨਾਲੋਂ ਨਾਲ ਇੱਕ ਬੇਨਤੀ ਕਰਦੇ ਹਾਂ ਕਿ ਇਹਨਾਂ ਇਤਿਹਾਸਕ ਤੱਥਾਂ ਨੂੰ ਹੋਰਨਾਂ ਤੱਕ ਪਹੁੰਚਾਉਣ ਦੀ ਖਾਤਰ ਇਹ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰਨੀ ਜੀ। ਹੋਈਆਂ ਭੁੱਲਾਂ ਦੀ ਬਖਸ਼ਿਓ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।